ਇਹਨਾਂ ਦੇ ਸਵੇਰੇ ਮੋਬਾਈਲ 'ਚ ਨੋਟੀਫਿਕੇਸ਼ਨ ਆਈ ਹੈ ਤੇ ਇਹਨਾਂ ਨੇ ਦੇਖਿਆ ਜਦੋਂ ਨੋਟੀਫਿਕੇਸ਼ਨ ਤੇ ਉਹ ਜਦੋਂ ਵੀਡੀਓ ਦੇਖੀ ਤਾਂ ਜਿਹੜੇ ਤਿੰਨ ਜਿਹੜੇ ਆ ਲੋਕ ਆ ਉਹਨਾਂ ਦੇ ਹੱਥ 'ਚ ਹਥਿਆਰ ਆ ਔਰ ਗਲੀ ਵਿੱਚ ਉਹ ਆਏ ਆ ਤੇ 20-25 ਮਿੰਟ ਉਹ ਜਿਹੜੇ ਗਲੀ ਦੇ ਵਿੱਚ ਅੱਥੇ ਰਹੇ ਆ ਇੱਕ ਅਣਪਛਾਤੇ ਆ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ ਰੂਮ ਦੇ ਬਾਹਰ ਤੇ ਟੋਚ 'ਚ ਮਾਰਦੇ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਠਿਆ ਹੋਇਆ ਸੀ ਉਸ ਵੇਲੇ ਤੇ ਮੈਂ ਦੇਖਿਆ ਤੇ ਉਹ ਥੋੜਾ ਜਿਹਾ ਦਾ ਪਾਇਆ ਪੀ ਚੋਰ ਆ ਗਿਆ ਤੇ ਉਹ ਬੰਦਾ ਭੱਜ ਗਿਆ ਫੱਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹਡੀਆਂ ਸ਼ੰਕਰ ਕਲੋਨੀ ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ ਤੇ ਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕੀ ਸਾਨੂੰ ਕਲੋਨੀ ਨੂੰ ਕਯੂ ਆਰਟੀ ਟੀਮ ਦਾ ਕੋਈ ਫੇਰਾ ਫੂਰਾ ਮਰਾਇਆ ਜਾਏ ਕੋਈ ਜਿਹੜੇ ਰਾਤ ਤਾਰਾ ਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ ਉਹਨਾਂ ਨੂੰ ਵੀ ਕਲੋਨੀ ਚ ਫੇਰਾ ਫੂਰਾ ਮਾਰਨਾ ਚਾਹੀਦਾ ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ ਕੋਈ ਜਾ ਰਿਹਾ ਆ ਸਦਾਤ 2:02 ਮਿੰਟ ਤੇ ਇੱਕ ਅਣਪਛਾਤੇ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ ਦੂਮ ਦੇ ਬਾਅਦ ਤੇ ਟੋਚ ਚ ਮਾਰਦੇ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਠਿਆ ਹੋਇਆ ਸੀ ਉਸ ਵੇ ਤੇ ਮੈਂ ਦੇਖਿਆ ਤੇ ਉਹ ਥੋੜਾ ਜਿਹਾ ਦਾ ਪਾਇਆ ਪੀ ਚੋਦ ਆ ਗਿਆ ਤੇ ਉਹ ਬੰਦਾ ਭੱਜ ਗਿਆ ਮਾਹੌਲ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ ਪਰ ਮੈਨੂੰ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜਿਆਦਾ ਫੈਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀਆਂ ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ ਤੇ ਹਾਂਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕੀ ਹਨੂ ਕਲੋਨੀ ਨੂੰ ਕਯੂਆਰਟੀ ਟੀਮ ਦਾ ਕੋਈ ਫੇਰਾ ਫੂਰਾ ਮਾਰਾਇਆ ਜਾਏ ਕੋਈ ਜਿਹੜੇ ਰਾਤ ਤਾਰਾਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ ਉਹਨਾਂ ਨੂੰ ਵੀ ਕਲੋਨੀ ਚ ਫੇਰਾ ਫੂਰਾ ਮਾਰਨਾ ਚਾਹੀਦਾ ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ ਕੋਈ ਜਾ ਰਿਹਾ ਆ ਤੇ ਆਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਕਲੋਨੀ ਦੀ ਤੇ ਬਾਕੀ ਲੱਗਿ ਸਕੇ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਆ ਤੇ ਇਹੋ ਹੀ ਰਸਤਾ ਉਹ ਹੈਗਾ ਯਾ ਤਾਰਾਗੜ ਰੋਡ ਜਿੱਥੋਂ ਅੱਤਵਾਦੀ ਵੀ ਪਿਛਲੇ ਟਾਈਮ ਤੇ ਆਏ ਸੀਗੇ ਤੇ ਬਾਕੀ ਐ ਵੀ ਨਹੀਂ ਪਤਾ ਕੀ ਆ ਲੋਕ ਕਿਸ ਮਕਸਦ ਨਾਲ ਆਏ ਕੀ ਚੋਰੀ ਦੇ ਮਕਸਦ ਨਾਲ ਆਏ ਜਾਂ ਕੋਈ ਸਗੇ ਤੇ ਲੋਕ ਹੀ ਕੋਈ ਛੁਪਣ ਲਈ ਆਏ ਜਾਂ ਕੀ ਕਰਨ ਲਈ ਆਏ ਆ ਬਾਕੀ ਇਹਦੀ ਪੂਰੀ ਤੇ ਬੁਰੀ ਮਤਲਬ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ ਇਹਨਾਂ ਦੇ ਸਵੇਰੇ ਮੋਬਾਈਲ ਵਿੱਚ ਨੋਟੀਫਿਕੇਸ਼ਨ ਆਈ ਹੈ ਤੇ ਇਹਨਾਂ ਨੇ ਦੇਖਿਆ ਜਦੋਂ ਨੋਟੀਫਿਕੇਸ਼ਨ ਤੇ ਉਹ ਜਦੋਂ ਵੀਡੀਓ ਦੇਖੀ ਤਾਂ ਇਹ ਤਿੰਨ ਜਿਹੜੇ ਆ ਲੋਕ ਆ ਉਹਨਾਂ ਦੇ ਹੱਥ 'ਚ ਹਥਿਆਰ ਆ ਔਰ ਗਲੀ ਵਿੱਚ ਉਹ ਆਏ ਆ ਤੇ 20-25 ਮਿੰਟ ਉਹ ਜਿਹੜੇ ਗਲੀ ਦੇ ਵਿੱਚ ਇੱਥੇ ਰਹੇ ਆ ਇੱਕ ਅਣਪਛਾਤੇ ਆ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ ਰੂਮ ਦੇ ਬਾਹਰ ਤੇ ਟੋਚ ਮਾਰ ਰਿਆ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਥੇ ਹੋਇਆ ਸੀ ਉਸ ਦੇ ਤੇ ਮੈਂ ਦੇਖਿਆ ਤੇ ਉਹ ਥੋੜਾ-ਜਾਦਾ ਪਾਇਆ ਪੀਚੋਰ ਆ ਗਿਆ ਤੇ ਉਹ ਬੰਦਾ ਭੱਜ ਗਿਆ ਫੈਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀ ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ ਤੇ ਹਾਂਜੀ ਪੁਲਿਸ ਕੰਪਲੇਂਟ ਕਰ ਰਹੇ ਆਂ ਆਪਾਂ ਜਾ ਕੇ ਕੀ ਸਾਨੂੰ ਕਲੋਨੀ ਨੂੰ ਕਿ ਉਹ ਆਟੀਮ ਦਾ ਕੋਈ ਫੇਰਾ ਫੂਰਾ ਮਾਰਾਇਆ ਜਾਏ ਕੋਈ ਜਿਹੜੇ ਰਾਤ ਤਾਰਾ ਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ ਉਹਨਾਂ ਨੂੰ ਵੀ ਕਲੋਨੀ ਚ ਫੇਰਾ ਫੂਰਾ ਮਾਰਨਾ ਚਾਹੀਦਾ ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ ਕੋਈ ਜਾ ਰਿਹਾ ਆ ਸਰ ਰਾਤ 2:02 ਤੇ ਇੱਕ ਅਣਪਛਾਤੇ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ ਦੂਮ ਦੇ ਬਾਹਰ ਤੇ ਟੋਚ ਚ ਮਾਰਦੇ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਠਿਆ ਹੋਇਆ ਸੀ ਉਸ ਵੇਲੇ ਤੇ ਮੈਂ ਦੇਖਿਆ ਤੇ ਉਹ ਉੜਾ ਦਾਦਾ ਪਾਇਆ ਪੀ 14 ਆ ਕੇ ਤੇ ਉਹ ਬੰਦਾ ਭੱਜ ਗਿਆ ਮਾਹੌਲ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ ਪਰ ਮਤਲਬ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਹੈ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀਆ ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ ਤੇ ਅੱਜ ਹੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕਿ ਸਾਨੂੰ ਕਲੋਨੀ ਨੂੰ ਕਿ ਉਹ ਆਟੀਮ ਦਾ ਕੋਈ ਫੇਰਾ ਫੂਰਾ ਮਾਰਾਇਆ ਜਾਏ ਕੋਈ ਜਿਹੜੇ ਰਾਤ ਤਾਰਾ ਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ ਉਹਨਾਂ ਨੂੰ ਵੀ ਕਲੋਨੀ ਚ ਫੇਰਾ ਫੂਰਾ ਮਾਰਨਾ ਚਾਹੀਦਾ ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ ਕੋਈ ਜਾ ਰਿਹਾ ਆ ਤੇ ਆਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਕਲੋਨੀ ਦੀ ਤੇ ਬਾਕੀ ਲੱਗ ਸਕੇ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਆ ਤੇ ਇਹੋ ਹੀ ਰਸਤਾ ਉਹ ਹੈਗਾ ਯਾ ਤਾਰਾ ਗੜ ਰੋਡ ਜਿੱਥੋਂ ਅੱਤਵਾਦੀ ਵੀ ਪਿਛਲੇ ਟਾਈਮ ਤੇ ਆਏ ਸੀਗੇ ਤੇ ਬਾਕੀ ਐ ਵੀ ਨਹੀਂ ਪਤਾ ਕਿ ਇਹ ਲੋਕ ਕਿਸ ਮਕਸਦ ਨਾਲ ਆਏਗੇ ਚੋਰੀ ਦੇ ਮਕਸਦ ਨਾਲ ਆਏ ਜਾਂ ਕੋਈ ਸੱਗੇ ਤੇ ਲੋਕ ਹੀ ਕੋਈ ਛੁਪਣ ਲਈ ਆਏ ਜਾਂ ਕੀ ਕਰਨ ਲਈ ਆਏ ਆ ਬਾਕੀ ਇਹਦੀ ਪੂਰੀ ਤੇ ਪੂਰੀ ਮਤਲਬ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ